ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਸ਼ਾਮ ਦੇ ਵੱਜ ਚੁੱਕੇ ਆ ਸਵਾ ਚਾਰ ਤੇ ਸਾਡੇ ਟੂਟੀ ਆਈ ਜਾਂਦੀ ਹੈ ਜੀ। ਹੁਣ ਦੋ ਟਾਈਮ ਟੂਟੀ ਛੱਡਣ ਲੱਗ ਗਿਆ ਬਾਈ, ਤੇ ਪਹਿਲਾਂ ਇੱਕ ਟਾਈਮ ਹੀ ਸਵੇਰੇ ਹੀ ਛੱਡਦਾ ਹੁੰਦਾ ਸੀ, ਹੁਣ ਦੋ ਟਾਈਮ ਛੱਡ ਦਿੰਦਾ ਹੁੰਦਾ। ਮੈਂ ਕਰ ਰਹੀ ਸੀ ਖੇਲਾਂ ਸਾਫ਼, ਅੱਜ ਸਵੇਰੇ ਰਹਿ ਗਈਆਂ ਕਰਨ ਵਾਲੀਆਂ, ਨਹੀਂ ਤਾਂ ਸਵੇਰੇ ਹੀ ਕਰ ਦਿੰਦੇ ਹੁੰਦੇ ਆ। ਆ ਮਨਾਵ ਦਾ ਤਾਂ ਨਾ ਸਾਰਾ ਕੁਝ ਸਾਫ਼ ਕਰਨਾ ਪੈਂਦਾ ਆ। ਇਹਦਾ ਵੀ ਦੇਖੋ ਮੈਂ ਵਿੱਚ ਵੜ ਵੜ ਕੇ, ਉਹ ਇੰਨਾ ਕਾ ਵੀ ਥੋੜ੍ਹਾ ਜਿਹਾ ਸਮਝਦਾਰ ਹੈਗਾ, ਆ ਵੀ ਸਾਫ਼ ਕਰਨੀ ਪਊਗੀ। ਇਹ ਇਹਦੀ ਨੀਰੇ ਵਾਲੀ ਹੈ, ਆ ਵਿੱਚ ਖੜਨ ਵਾਲੀ ਹੈ, ਉਹ ਪਾਣੀ ਵਾਲੀ ਹੈ, ਇਹ ਵੀ ਸਾਫ਼ ਕਰਨੀ ਪਊਗੀ ਅੱਜ। ਉਹ ਇੰਨਾ ਕੁ ਹੈਗਾ ਵੀ ਜਦੋਂ ਮੈਂ ਉੱਥੋਂ ਆਵਾਜ਼ ਮਾਰ ਦਿੰਨੀ ਹੈਗੀ ਵੀ ਮਨਾਵ ਉੱਤਰ ਜਾ, ਉਹਦੀ ਉੱਤਰ ਜਾਂਦਾ। ਐਂ ਕਰ ਦਿੰਦੇ ਆ ਪਸ਼ੂ, ਫਿਰ ਵਿੱਚ ਨਾ ਦੁਬਾਰੇ ਪਾਣੀ ਪਾਉਣ ਨੂੰ ਜੀ ਨਹੀਂ ਕਰਦਾ। ਇਸ ਕਰਕੇ ਅਸੀਂ ਨਾ ਰੋਜ਼ ਦੀ ਰੋਜ਼ ਸਾਫ਼ ਕਰਕੇ ਫੇਰ ਹੀ ਪਾਣੀ ਪਾਉਣੇ ਹੁੰਦੇ ਆ। ਵਿੱਚ ਨੀਰਾ ਚਾਰਾ ਘੁਲ ਜਾਂਦਾ ਗਾ, ਕਿਉਂ ਪਸ਼ੂ ਕਈ ਵਾਰੀ ਨੀਰੇ ਵਾਲਾ ਮੂੰਹ ਉਵੇਂ ਹੀ ਲਿਬੜਿਆ ਵਿੱਚ ਪਾ ਦਿੰਦਾ ਗਾ, ਤਾਂ ਕਰਕੇ ਸਾਫ਼ ਕਰਕੇ ਪਾਉਣੇ ਹੁੰਦੇ ਹੈਗੇ। ਗੇਟ ਵੱਲ ਦੇਖ ਕੇ ਛੱਡਿਆ ਹੋਇਆ ਹੈਗਾ ਹਜੇ ਗੇਟ ਵੱਲ ਛੱਡਿਆ ਹੋਇਆ। ਲਓ ਜੀ, ਖੇਲਾਂ ਕਰ ਦਈਏ ਸਾਫ਼। ਊਂ ਤਾਂ ਹਜੇ ਚਾਰ ਹੀ ਵਜੇ ਸੀਗੇ, ਟਾਈਮ ਬਹੁਤ ਪਿਆ ਹਜੇ, ਪੰਜ ਸਾਢੇ ਪੰਜ ਵਜੇ ਬੰਨਾਂਗੇ ਪਸ਼ੂ। ਪਰ ਐਂ ਹੋ ਗਿਆ ਵੀ ਹੁਣ ਟੂਟੀ ਆਈ ਜਾਂਦੀ ਹੈ, ਖੇਲਾਂ ਨੂੰ ਪਾਣੀ ਪਾ ਕੇ ਤੇ ਉਦੋਂ ਬਾਅਦ ਟੈਂਕੀ ਭਰ ਕੇ ਰੱਖ ਲਾਂਗੇ। ਤੇ ਮੈਂ ਇੱਕ ਦਿਨ ਦਿਖਾਇਆ ਵੀ ਸੀ ਵੀਡੀਓ 'ਚ, ਸਾਡਾ ਕਨੈਕਸ਼ਨ ਆ ਜਿਹੜਾ ਟੈਂਕੀ ਨਾਲ ਜੁੜਿਆ ਹੋਇਆ ਹੈਗਾ, ਤੇ ਤਾਂ ਕਰਕੇ ਐਂ ਹੋ ਜਾਂਦਾ ਵੀ ਚੱਲ ਨਾਲ ਦੀ ਨਾਲ ਟੈਂਕੀ ਭਰੀ ਜਾਊਗੀ, ਕਿਉਂਕਿ ਹਨੇਰੀ ਬੁੱਲੇ ਦਾ ਟਾਈਮ ਆ, ਇਹ ਟੂਟੀ ਟਾਟੀ ਦਾ ਕੋਈ ਪਤਾ ਨਹੀਂ ਹੁੰਦਾ। ਸਾਡੇ ਪਾਣੀ ਦਾ ਊਂ ਵੀ ਕੋਈ ਹੈ ਨਹੀਂ ਹੋਰ ਸਾਧਨ, ਟੂਟੀ ਦਾ ਹੀ ਪਾਣੀ ਹੈ। ਥੱਲੜਾ ਪਾਣੀ ਹੈ ਜਿਹੜਾ ਉਹ ਖਾਰਾ ਹੈ, ਜੇ ਕਿਸੇ ਦੇ ਮੋਟਰ ਹੈਗੀ ਵੀ ਹੈ ਤਾਂ ਉਨਾ ਸਹੀ ਪਾਣੀ ਨਹੀਂ ਹੈਗਾ, ਖਾਰਾ ਖੂਰਾ ਜਿਹਾ ਪਾਣੀ ਹੈਗਾ। ਇੱਥੇ ਡੋਲ ਦਿੰਦੇ ਹਾਂ, ਵਿੱਚ ਹੋਰ ਪਾਣੀ ਛੱਡ ਕੇ ਸਮਾਰ ਕੇ ਸਾਫ਼ ਕਰ ਦਿੰਦੇ ਹੁੰਦੇ ਆ ਜੀ। ਬਸ ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ, ਪਸ਼ੂ ਬੰਨਣ ਦਾ ਹਜੇ ਟਾਈਮ ਆਗਾ, ਉੱਥੇ ਧੁੱਪ ਬਾਹਲੀ ਹੈ। ਮੈਂ ਕਿਹਾ ਅੱਧਾ ਘੰਟਾ ਠਹਿਰ ਕੇ ਬੰਨੂਗੀ। ਤੇ ਆਪਾਂ ਬਣਾ ਰਹੇ ਹਾਂ ਸਕੈਸ਼, ਤੇ ਸਕੈਸ਼ ਦੀ ਰੈਸਪੀ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੀ ਹੋਊਗੀ। ਹਾਂ ਦੱਸੋ, ਸਕੈਸ਼ ਬਣਾਉਣੀ।
ਕੀ ਕਰਦਾ?
ਨਿੰਬੂ ਖਤਮ ਹੋ ਗਏ ਸੀ, ਡਾਕਟਰ ਸਾਹਿਬ ਨੂੰ ਨਹੀਂ ਪਤਾ ਸੀਗਾ, ਉਹ ਲਿਆਉਣੇ ਭੁੱਲ ਗਏ। ਚਲੋ ਜੀ,
ਆ ਕੀ ਸਕੈਚ ਆ?
ਇਹ ਬ੍ਰਹਮੀ ਵਾਲਾ
ਅੱਛਾ, ਮੈਂ ਤਾਂ ਹਾਲੇ ਤੱਕ ਵਾਈਟ।
ਕੱਲ ਕਾਂਡ ਹੋ ਗਿਆ ਇੱਕ, ਮੈਂ ਬਣਾਇਆ ਉਹ ਬਣਾਇਆ ਮੈਂ ਬਨਾਨਾ ਸ਼ੇਕ। ਜਵਾਕ ਪੁੱਛੀ ਜਾਣਾ ਕਿ ਮੰਮੀ ਮੈਂ ਨਾ ਬਣਾ ਕੇ ਇੱਥੇ ਰੱਖ ਲਿਆ ਨਾ, ਇੱਥੇ ਰੱਖ ਲਿਆ, ਜਿਵੇਂ ਐਵੇਂ ਜੱਗ ਹੋਵੇ, ਐਵੇਂ ਰੱਖ ਕੇ ਤੇ ਉਹਦੇ ਇਧਰਲੇ ਪਾਸੇ ਰੱਖੀ ਜਾਵਾਂ ਗਲਾਸ। ਗਲਾਸ ਰੱਖਦੀ ਰੱਖਦੀ ਪਤਾ ਨਹੀਂ ਕਿਵੇਂ ਜੱਗ ਨਾ ਐਂ ਵੱਜਿਆ ਹੱਥ ਤੇ ਸਾਰਾ ਸਿੰਕ 'ਚ। ਇਹ ਮੈਨੂੰ ਕਹਿੰਦੇ ਭਾਈ ਕਿੱਧਰ ਗਏ ਸੀ? ਜੋ ਤਾਂ ਮੈਂ ਬੋਲੀ ਨਹੀਂ ਕਿਉਂਕਿ ਡਾਕਟਰ ਸਾਹਿਬ ਘਰੇ ਸੀ। ਮੈਂ ਕਹਿਣਗੇ ਲੈ ਆਏਂ ਕਿਵੇਂ ਡੁੱਲ ਗਿਆ, ਆਏਂ ਕਿਵੇਂ ਫਲਾਨਾ ਹੋ ਗਿਆ ਨਾ। ਜਦੋਂ ਨਹੀਂ ਪਤਾ ਲੱਗਿਆ ਹੱਥ ਵੱਜ ਗਿਆ। ਫਿਰ ਮੈਂ ਅੱਜ ਇਹਨਾਂ ਨੂੰ ਦੱਸਿਆ, ਮੈਂ ਕਿਹਾ ਉਹ ਤਾਂ ਮੈਂ ਸ਼ੈਂਕ ਪੀ ਗਿਆ। ਇਹੋ ਜਿਹੀ ਹੋਈ ਭਾਈ ਬਣੀ ਬਣਾਈ ਚੀਜ਼ ਐਂ ਖੇ ਖਰਾਬ ਹੋ ਜਾਂਦੀ ਹੈਗੀ। ਜੱਗ ਭਰਿਆ ਹੋਇਆ ਵਿੱਚ ਹੀ ਗਿਆ। ਉਹ ਮੈਂ ਇੱਥੇ ਨੇੜੇ ਹੀ ਬਣਾਉਣੀ ਹੁੰਦੀ ਹਾਂ ਕੋਈ ਵੀ ਚੀਜ਼ ਬਣਾਵਾਂ, ਵੀ ਜੇ ਕਈ ਵਾਰੀ ਡੁੱਲ ਕਰ ਵੀ ਜਾਵੇ ਤਾਂ ਇੱਥੇ ਸੰਭਾਲਣੀ ਸੌਖੀ ਹੋ ਜਾਂਦੀ ਹੈ ਸਿੰਕ ਦੇ ਨੇੜੇ। ਆਸੇ-ਪਾਸੇ ਫਿਰ ਬਾਹਲਾ ਖਲਾਰਾ ਪੈ ਜਾਂਦਾ ਵਾ। ਐਂ ਕਰ ਤਜਿੰਦਰ, ਇੱਕ ਉਹ ਹੋਰ ਕੱਢ ਬੋਤਲ ਪਾਣੀ ਦੀ।
ਕੱਢਦਾ।
ਲਓ ਜੀ, ਸਾਡੇ ਤਾਂ ਆ ਗਿਆ ਮੀਂਹ। ਨੀਰਾ ਚਾਰਾ ਪਾਈ ਜਾਂਦੇ ਸੀ, ਭਿੱਜ ਹੀ ਗਈ ਇੱਕਦਮ ਹੀ। ਨਾਲੇ ਧੁੱਪ ਨਿਕਲੀ ਪਈ ਆ। ਕਹਿੰਦੇ ਹੁੰਦੇ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਹੁੰਦਾ ਕਿ ਜਦੋਂ ਧੁੱਪ ਨਿਕਲੀ ਚ ਮੀਂਹ ਪਵੇ। ਪੂਰੀ ਧੁੱਪ ਨਿਕਲੀ ਪਈ ਆ, ਕੋਈ ਬੱਦਲ ਵੀ ਖਾਸ ਨਹੀਂ ਹੈਗੇ, ਮਾੜੇ ਮੋਟੇ ਜਿਹੇ ਹੈਗੇ, ਪਤਾ ਨਹੀਂ ਕਿੱਥੋਂ ਆ ਗਿਆ। ਲੈ ਪੂਰਾ ਵਧੀਆ ਬੁਲਬੁਲੇ ਵਾਲਾ ਮੀਂਹ ਹੈ। ਮੇਰਾ ਨਾਨਾ ਕਹਿੰਦਾ ਸੀ ਬੁਲਬੁਲੇ ਵਾਲਾ ਮੀਂਹ, ਤੇ ਪੂਰਾ ਵਧੀਆ ਮੀਂਹ ਪਾ ਗਿਆ, ਪਰ ਨਾਲੇ ਚੱਲ ਪਏ ਕੇਰਾਂ। ਗਰਮੀ ਵੀ ਬਹੁਤ ਸੀਗੀ। ਹਾਂਜੀ, ਮੀਂਹ ਆਇਆ, ਮੀਂਹ ਆਇਆ, ਹਨਾ ਪ੍ਰੀਤ?
ਬੱਦਲਾਂ ਵਿੱਚੋਂ ਮੀਂਹ ਆਇਆ।
ਬੱਦਲਾਂ ਵਿੱਚੋਂ ਮੀਂਹ ਆਇਆ। ਜਵਾਕ ਜੇ ਪੀਕੋ ਖੇਡੀ ਜਾਂਦੇ ਸੀ, ਭੱਜ ਕੇ ਘਰੋਂ ਘਰੀ। ਇੱਕਦਮ ਚੱਲ ਗਿਆ ਨਾ ਪਤਾਸਿਆਂ ਵਰਗੀਆਂ, ਇੱਕਦਮ ਹੀ ਚੱਲਣ ਲੱਗ ਗਿਆ ਮੀਂਹ। ਕੋਈ ਐ ਪਹਿਲਾਂ ਵਾਰਨਿੰਗ ਵੀ ਨਹੀਂ ਕੋਈ ਉਹਦੀ, ਪਤਾ ਲੱਗਿਆ ਪਤਾਸੇ ਵਰਗੀਆਂ ਪਟਕ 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 ਹੋਣ ਲੱਗ ਗਈ ਤੇ ਇੱਕਦਮ ਹੀ ਮੀਂਹ ਆ ਗਿਆ। ਤੇ ਚਲੋ ਕੁਛ ਨਾ ਕੁਛ ਤਾਂ ਮੌਸਮ ਦਾ ਫਰਕ ਪਊਗਾ।
ਆਏ ਵੀ ਪੰਜ ਸੀ।
ਨਹੀਂ ਬਹੁਤ ਬੁਰਾ ਹਾਲ ਸੀਗਾ, ਅੱਗ ਲੱਗੀ ਪਈ ਸੱਚੀ, ਬਾਹਲੀ ਗਰਮੀ ਸੀਗੀ। ਆ ਦੇਖ ਸਾਡਾ ਕਾਕਾ ਨਾ ਖੇਡੀ ਜਾਂਦਾ, ਨੱਚੀ ਜਾਂਦਾ। ਮੀਂਹ ਆਇਆ, ਮੀਂਹ ਆਇਆ,
ਬੱਦਲਾਂ ਵਿੱਚੋਂ ਮੀਂਹ ਆਇਆ।
ਮੀਂਹ ਆਇਆ।
ਧਰਤੀ ਹੋਈ।
ਮੈਂ ਤਾਂ ਆਇਆ ਸਹੀ ਹੋ, ਜਵਾਕ ਜੇ ਭੱਜ ਗਏ ਛੇਤੀ ਛੇਤੀ, ਪਤਾ ਹੀ ਨਹੀਂ ਲੱਗਿਆ ਕਿੱਧਰ ਖਿੰਡ ਗਏ। ਕਈ ਸੀ ਪੰਜ ਛੇ ਜਾਣੇ ਇਕੱਠੇ ਹੋਏ ਹੋਏ ਸੀਗੇ ਤੇ ਕੋਈ ਨਹੀਂ ਲੱਭਿਆ, ਭੱਜ ਗਏ, ਜਮਾ ਭਿੱਜ ਗਏ।
ਹਰਵੀਰ ਤਾਂ ਮਹਰਵੀਰ ਤਾਂ ਡਿੱਗਿਆ ਵੀ ਸੀਗਾ।
ਅੱਛਾ
ਉਹ ਭਜਾਇਆ ਤਾਂ ਦੜਾ ਵੱਜਿਆ ਉੱਥੇ ਭਜਾਇਆ ਤਾਂ ਸੀ।
ਅੱਛਾ,
ਇੱਥੋਂ ਇੱਕਦਮ ਭੱਜਿਆ, ਠਾ ਹੋ ਗਿਆ।
ਚਲੋ ਜੀ, ਤੁਸੀਂ ਵੀ ਜਿਨ੍ਹਾਂ ਜਿਨ੍ਹਾਂ ਨੇ ਵਲੌਗ ਦੇਖਿਆ ਭਾਈ ਕਮੈਂਟ ਕਰਕੇ ਜਰੂਰ ਦੱਸਿਓ ਕਿੰਨਾ ਕਿੰਨਾ ਦੇ ਮੀਂਹ ਆਇਆ। ਕੱਲ ਮੇਰੇ ਭੂਆ ਜੀ ਦਾ ਫੋਨ ਆਇਆ ਸੀਗਾ ਪਰਸੋਂ, ਉਧਰ ਬਰਨਾਲਾ ਸਾਈਡ ਸੀਗਾ, ਮੀਂਹ ਵੀ ਸੀ, ਗੜੇ ਵੀ ਸੀਗੇ, ਤੇ ਸਾਡੇ ਤਾਂ ਇੱਥੇ ਕੁਝ ਵੀ ਨਹੀਂ ਸੀਗਾ, ਸੁੱਕ ਪੱਕਾ ਸੀਗਾ। ਉਹ ਕਹਿੰਦੇ ਸਾਡੇ ਇੱਥੇ ਗੜੇ ਵੀ ਸੀਗੇ ਤੇ ਮੀਂਹ ਵੀ ਸੀਗਾ, ਵਾਹਵਾ ਮੀਂਹ ਪਿਆ ਨਾਲੇ ਗੜੇ ਪਏ। ਚਲੋ ਵਧੀਆ ਭਾਈ ਜਿੱਥੇ ਇੱਥੇ ਮੀਂਹ ਪਈ ਜਾਂਦਾ, ਕਿਉਂਕਿ ਹੁਣ ਝੋਨਿਆਂ ਨੂੰ ਸਵੇਤਾ ਹਨਾ, ਝੋਨੇ ਵਧੀਆ ਚੱਲ ਪੈਣਗੇ। ਐਵੇਂ ਫਿਰ ਜਦੋਂ ਬੇਟਾਈਮਾ ਪਾਉਂਦਾ ਫਿਰ ਬਹੁਤ ਔਖਾ ਹੋ ਜਾਂਦਾ ਗਾ।
ਚਲੋ, ਆ ਖੜੀ ਸਾਡੀ ਜੋਤ। ਆਹ ਇੰਨਾ ਚਿੱਕੜ ਹੋ ਗਿਆ, ਤੜਕੇ ਦਾ ਵਿਚਾਰੀ ਇੱਥੇ ਹੀ ਨਵਾਤੀ, ਕਿਉਂਕਿ ਇਹਨੂੰ ਤੇ ਵੀ ਵਿਚਾਰੀ ਤੇ ਸਾੜ ਸੱਤੀ ਹੋਈ ਰਹਿੰਦੀ ਹੈਗੀ। ਕਦੇ ਕੋਈ ਚੂਲ ਵਿੰਗੀ ਹੋ ਜਾਂਦੀ, ਕਦੇ ਇਹਦੀ ਕੋਈ ਹੋ ਜਾਂਦੀ। ਹੁਣ ਇਹਨੂੰ ਬਾਥਰੂਮ ਦੀ ਦਿੱਕਤ ਹੋਈ ਪਈ ਆ, ਪਿਸ਼ਾਬ ਦੀ। ਖਾਣ ਪੀਣ ਲੱਗੀ ਆ ਤਾਂ ਹੁਣ ਪਿਸ਼ਾਬ ਦਾ ਔਖਾ ਹੋਇਆ ਪਿਆ। ਅੱਜ ਤਾਂ ਇਹ ਕਰ ਲਿਆ, ਇਹਨੂੰ ਇੱਕ ਦੇਸੀ ਦਵਾਈ ਜੀ ਸ਼ੁਰੂ ਕਰੀ ਹੈਗੀ ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਸਵੇਰੇ। ਐਂ ਚੱਕ ਕੇ ਰੱਖੋਗੇ?
ਹੋਰ ਇਹਨੂੰ ਕਿੱਥੇ?
ਹਾਂ ਵੇਖੋ, ਨਿੱਕਾ ਜਿਹਾ ਵੀਰ ਭੈਣਾਂ ਦਾ। ਤਜਿੰਦਰ ਵਾਲਾ ਸੋਹਣਾ ਚੱਕਦੀ ਹੁੰਦੀ ਆ ਢਾਕ ਜੀ ਤੇ, ਹਨਾ? ਉਹ ਐਂ ਚੱਕਦੀ ਹੁੰਦੀ ਆ, ਉਹ ਐਂ ਚੱਕਦੀ ਹੁੰਦੀ ਹੈਗੀ। ਅੱਜ ਜੂੜੀਆਂ ਬਹੁਤ ਸੋਹਣੀਆਂ ਕਰੀਆਂ ਨੇ, ਖੋਲੀਆਂ ਵੀ ਨਹੀਂ ਹੈਗੀਆਂ। ਸੁਬਾਹ ਦੀਆਂ ਕਰੀਆਂ ਹੋਈਆਂ, ਜਮਾ ਨਹੀਂ ਖੋਲੀਆਂ ਹੈਗੀਆਂ।
ਇੱਥੋਂ ਪੱਟੀ ਨੇ।
ਹੂੰ, ਐ ਤਾਂ ਫਿਰ ਮਾੜੀਆਂ ਮੋਟੀਆਂ ਹੋ ਹੀ ਜਾਂਦੀਆਂ, ਪਰ ਉਹਨਾਂ ਨਹੀਂ ਖਰਾਬ ਕਰੀਆਂ। ਚਲੋ ਜੀ, ਇੰਨਾ ਕੁ ਮੀਂਹ ਮੂੰਹ ਜਿਹਾ ਪੈ ਗਿਆ, ਗਰਮੀ ਦੁਬਾਰੇ ਫਿਰ ਕਰਤੀ ਹੈਗੀ। ਉਹ ਉਦੋਂ ਕੋਈ ਬੱਦਲ ਵੀ ਨਹੀਂ ਸੀਗਾ, ਹੁਣ ਸਾਰੇ ਬੱਦਲਵਾਈ ਹੋ ਗਈ। ਤੇ ਆਪਾਂ ਬਣਾਉਣੇ ਆ ਸਬਜ਼ੀ ਤੋਰੀਆਂ ਦੀ। ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ ਤੋਰੀਆਂ ਦੀ। ਘਿਓ ਤੋਰੀਆਂ ਵੀ ਕਹਿ ਦਿੰਦੀ ਹੈਗੇ, ਮੈਂ ਇਹਨੂੰ ਰਾਮ ਤੋਰੀਆਂ ਵੀ ਸੁਣਿਆ ਹੈਗਾ ਵੀ ਰਾਮ ਤੋਰੀਆਂ ਵੀ ਕਹਿ ਦਿੰਦੇ ਹੈਗੇ, ਪਰ ਅਸੀਂ ਵੀ ਇਕੱਲੀਆਂ ਤੋਰੀਆਂ ਕਹਿੰਦੇ ਹੁੰਦੇ ਹੈਗੇ। ਐ ਆਪਾਂ ਰੱਖ ਲਿਆ। ਇਹ ਕੱਟੇ ਪਏ ਨੇ ਪਿਆਜ਼ ਤੇ ਟਮਾਟਰ ਆਪਾਂ ਨਹੀਂ ਪਾਉਂਦੇ ਹੈਗੇ, ਕਿਉਂਕਿ ਸਬਜ਼ੀ ਵਿੱਚ ਪਾਉਣਾ ਦੁੱਧ। ਕਈ ਕਹਿੰਦੇ ਨੇ ਦੁੱਧ ਦਾ ਤੇ ਮੰਨ ਲਓ ਨੂਣ ਦਾ ਮੇਲ ਨਹੀਂ ਹੁੰਦਾ, ਹਨਾ, ਵੀ ਦੁੱਧ ਦਾ ਤੇ ਨੂਣ ਦਾ ਕੀ ਮੇਲ ਆ? ਪਰ ਇਹ ਕੱਦੂ ਤਾਂ ਹਜੇ ਬਿਨਾਂ ਦੁੱਧ ਤੋਂ ਸੁਣਿਆਗਾ, ਹਨਾ, ਵੀ ਚਲੋ ਇਸ ਵਧੀਆ ਵੀ ਲੱਗਦਾ ਹੋਊਗਾ। ਤੋਰੀਆਂ ਤਾਂ ਜਦੋਂ ਦੇ ਜੰਮੇ ਅਸੀਂ ਤਾਂ ਦੇਖਣਾ ਨਹੀਂ ਹੈਗਾ ਬਿਨਾਂ ਦੁੱਧ ਤੋਂ, ਦੁੱਧ ਪਾ ਕੇ ਹੀ ਤੋਰੀਆਂ ਬਣਾਉਣੀਆਂ ਹੈਗੀ। ਪਤਾ ਨਹੀਂ ਕਿਵੇਂ ਬਣਦੀਆਂ ਹੋਣਗੀਆਂ ਬਿਨਾਂ ਦੁੱਧ ਤੋਂ। ਚਲੋ ਜੀ, ਜਦੋਂ ਤੇਲ ਗਰਮ ਹੋ ਗਿਆ, ਵਿੱਚ ਪਾ ਲਾਂਗੇ ਜੀਰਾ। ਤੇ ਆਪਾਂ ਬਿਨਾਂ ਪਾਣੀ ਤੋਂ ਬਣਾਉਣੀ ਨੇ ਮੈਂ ਤੋਰੀਆਂ, ਕਿ ਨਾ ਇਹ ਹੁੰਦਾ। ਮੇਰੇ ਸੂਟ ਕਿੱਡੇ ਖੁੱਲੇ ਹੈਗੇ। ਇਹ ਮੇਰੇ ਪਿਛਲੇ ਸਾਲ ਦੇ ਨੇ, ਕਿਉਂਕਿ ਉਦੋਂ ਪ੍ਰਵੀਰ ਛੋਟਾ ਸੀਗਾ, ਇੱਕ ਪੰਜੀਰੀ ਪੰਜੂਰੀ ਖਾਧੀ ਹੋਈ ਸੀ ਤਾਜੀ ਤਾਜੀ। ਹੁਣ ਫਰਕ ਪੈ ਗਿਆ, ਹੁਣ ਹੋ ਗਿਆ ਪਤਲੇ ਸੂਟ। ਮੈਂ ਭੀੜੇ ਕਰਨ ਦੀ ਕਰ ਗਈ ਘੋਲ ਵੀ ਚਲੋ ਛੱਡ ਪਰਾਂ, ਐਂ ਠੀਕ ਹੈਗੀ। ਗਰਮੀ ਹੈਗੀ ਹੈ, ਕੀ ਫਾਇਦਾ, ਟਾਈਟ ਜਿਹੇ ਸੂਟ ਵਾਲੇ ਪੈਂਦੇ ਨਹੀਂ ਹੈਗੇ, ਤੇ ਐਵੇਂ ਐਵੇਂ ਖੁੱਲੇ ਖੁੱਲੇ ਪਾਈ ਫਿਰਦੀ ਹੈਗੀ। ਚਲ ਕੋਈ ਨਾ।
ਲਓ ਜੀ, ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਆਜ਼। ਉਹ ਤਾਂ ਵੈਸੇ ਆਪਾਂ ਨੂੰ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਰੋਜ਼-ਰੋਜ਼ ਬਣਾਉਂਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਨਾ, ਪਰ ਆਪਾਂ ਨੂੰ ਇੱਕ ਕਿਉਰਿਓਸਿਟੀ ਜ਼ਰੂਰ ਹੁੰਦੀ ਹੈ ਵੀ ਆਪਾਂ ਕਿਹਦੇ ਘਰੇ ਕਿਹੜੀ ਸਬਜ਼ੀ ਕਿਵੇਂ ਬਣਦੀ ਹੈ ਨਾ, ਵੀ ਆਪਾਂ ਜ਼ਰੂਰ ਦੇਖੀਏ ਵੀ ਕੌਣ ਕਿਵੇਂ ਬਣਾਉਂਦਾ ਗਾ ਨਾ। ਮੈਂ ਵੀ ਬਹੁਤ ਫਰੋਲਦੀ ਹੁੰਦੀ ਹੈਗੀ ਇਹ ਚੀਜ਼ਾਂ। ਇੱਕ ਨੋਰਮਲ ਜਿਹੀ ਸਬਜ਼ੀ ਹੁੰਦੀ ਹੈ, ਪਰ ਆਪਾਂ ਨੂੰ ਐਂ ਹੁੰਦਾ ਵੀ ਇਹ ਕਿਹੜੇ ਹਿਸਾਬ ਨਾਲ ਬਣਾਉਂਦੇ ਹੈਗੇ, ਕਿਵੇਂ ਬਣਾਉਂਦੇ ਹੈਗੇ। ਪਿਆਜ਼ ਸਾਡੇ ਇਹੋ ਜਿਹੇ ਬਰਾਊਨ ਹੋ ਗਿਆ, ਕਲਰ ਇਹਨਾਂ ਦਾ ਚੇਂਜ ਹੋ ਗਿਆ। ਇੱਕ ਇਹ ਜਿਹੜੇ ਗੰਢੇ ਹੈਗੇ ਨਾ, ਇਹ ਚਿੱਟੇ ਜਿਹੇ ਗੰਢੇ ਹੈਗੇ, ਕਹਿੰਦੇ ਆ ਵੀ ਭਾਈ ਇਹ ਖਰਾਬ ਘੱਟ ਹੁੰਦੇ ਆ, ਕਿ ਵਿੱਚੋਂ ਪਲਦੇ ਘੱਟ ਆ ਚਿੱਟੇ ਗੰਢੇ, ਨਾਲੇ ਕੌੜੇ ਘੱਟ ਹੁੰਦੇ ਆ। ਹੁਣ ਜੇ ਇਕੱਲੇ ਗੰਢਿਆਂ ਦੀ ਦੁੱਧ ਪਾ ਕੇ ਸਬਜ਼ੀ ਬਣਾਉਣੇ ਆ ਤਾਂ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਚਿੱਟੇ ਜਿਹੇ ਗੰਢਿਆਂ ਦੀ। ਇੱਕ ਅਸੀਂ ਲਾਲ ਜਿਹੇ ਗੰਢੇ ਵੀ ਲਿਆਂਦੇ ਸੀਗੇ, ਉਹ ਤਾਂ ਇੰਨੇ ਕੌੜੇ ਨੇ, ਇੰਨੇ ਕੌੜੇ ਨੇ, ਬਹੁਤ ਜ਼ਿਆਦਾ। ਐਂ ਵੀ ਅਗਲਾ ਨੋਰਮਲ ਜਿਵੇਂ ਦਾਲ ਨਾਲ ਖਾਣ ਲੱਗ ਜਾਂਦੇ ਆਪਾਂ ਗੰਢੇ ਚੀਰ ਕੇ, ਐਂ ਨਹੀਂ ਖਾਧੇ ਜਾਂਦੇ ਹੈਗੇ, ਇਹ ਖਾਧੇ ਜਾਂਦੇ ਹੈਗੇ। ਇਹ ਤੋਰੀਆਂ ਦਾ ਕੇਰਾਂ ਹੀ ਫਲਾ ਹੁੰਦਾ ਗਾ, ਜਦੋਂ ਕੇਰਾਂ ਮੰਨ ਲਓ ਬੈਠਣ 'ਚ ਲੱਗ ਜਾਂਦੀਆਂ ਨਾ, ਥੋੜ੍ਹੇ ਜਿਹੇ ਸੇਕ ਨਾਲ ਹੀ ਥੱਲੇ ਬਹਿ ਜਾਂਦੀਆਂ, ਪਿਚਕ ਜੇ ਜਾਂਦੀਆਂ ਨੇ। ਸਾਡੀ ਬੇਬੇ, ਸਾਡੀ ਯਾਨੀ ਹਰਜੀਤ ਉਹਨਾਂ ਦੀ ਤਾਈ, ਉਹ ਕਹਿੰਦੀ ਹੁੰਦੀ ਸੀਗੀ ਵੀ ਕਹਿੰਦਾ ਨਾ ਤੋਰੀਆਂ ਦੀ ਸਬਜ਼ੀ ਨਹੀਂ ਮੈਨੂੰ ਨਹੀਂ ਚੰਗੀ ਲੱਗਦੀ, ਪਿਚਕ ਜੀ ਹੋ ਜਾਂਦੀ ਆ। ਉਹਨੇ ਕਹਿਣਾ ਨਹੀਂ ਮੈਨੂੰ ਨਹੀਂ ਚੰਗੀ ਲੱਗਦੀ ਤੋਰੀਆਂ ਦੀ ਸਬਜ਼ੀ, ਪਿਚਕ ਜੀ ਹੋ ਜਾਂਦੀ ਹੈ। ਸਾਰਿਆਂ ਦਾ ਅੱਡੋ ਅੱਡ ਹੁੰਦਾ ਨਾ, ਕਿਸੇ ਨੂੰ ਵਧੀਆ ਲੱਗਦੀ ਹੈ। ਸਾਡੇ ਵੈਸੇ ਸਾਰੇ ਪਰਿਵਾਰ ਨੂੰ ਵਧੀਆ ਲੱਗਦੀ ਹੈ ਤੋਰੀਆਂ ਦੀ ਸਬਜ਼ੀ। ਕੱਦੂ ਦੀ ਹਜੇ ਬੱਚੇ ਘੱਟ ਖਾ ਕੇ ਰਾਜੀ ਹੈਗੇ, ਤੋਰੀਆਂ ਖਾ ਲੈਂਦੇ ਹੈਗੇ। ਇਹਦੇ ਵਿੱਚ ਆਪਾਂ ਪਾਵਾਂਗੇ ਕੱਲਾ ਲੂਣ। ਮੈਂ ਕੱਲਾ ਲੂਣ ਪਾ ਕੇ ਤੇ ਇਹਨੂੰ ਘੱਟ ਤੇ ਕਰਕੇ ਗੈਸ ਨੂੰ ਤੇ ਢੱਕ ਦਿਆਂ।
ਲਓ ਜੀ, ਇਹਨੂੰ ਆਪਾਂ ਦੇਵਾਂਗੇ ਢੱਕ ਤੇ ਮੈਂ ਨਾਲ ਹੀ ਹੱਥ ਲੱਗਦੇ ਗੁੰਨ ਲੈਣੀ ਆਟਾ। ਪਰਵੀਰ ਹੁਣ ਖੇਡਣ ਗਿਆ ਹੋਇਆ ਹੈਗਾ, ਟਾਈਮ ਨਾਲ ਰੋਟੀ ਰੂਟੀ ਪਕਾ ਕੇ ਰੱਖ ਲੂਗੀ। ਗੈਸ ਆਪਾਂ ਘੱਟ ਤੇ ਕਰਤਾ। ਆਹ ਸਾਡੇ ਟੁੱਟ ਗਿਆ, ਇੱਕ ਵਾਰ ਟੁੱਟ ਗਿਆ ਵਿਚਾਰਾ, ਤਜਿੰਦਰ ਵੀਰ ਨੇ ਤੋੜਤਾ, ਮੁੜ ਕੇ ਬਸ ਭੁੱਲ ਜਾਂਦੇ ਆ ਲਿਆਉਣਾ। ਯਾਦ ਕਈ ਵਾਰੀ ਆਪ ਵੀ ਯਾਦ ਕਰਾਉਣਾ ਭੁੱਲ ਜਾਈਦਾ, ਕਈ ਵਾਰ ਉਹ ਲਿਆਉਣਾ ਭੁੱਲ ਜਾਂਦੇ ਹੈਗੇ। ਆਖੋਗੇ ਗੱਲਾਂ ਵਾਲੀਆਂ ਕਰਦੇ ਹੈਗੇ, ਮੇਰੇ ਬਾਪੂ ਜੀ ਕਰਦੇ ਹੁੰਦੇ ਆ ਨਾ, ਉਹ ਨਾ ਜਦੋਂ ਮੰਨ ਲਓ ਮੰਡੀ ਜਾਂਦੇ ਨਾ, ਕਈ ਚੀਜ਼ਾਂ ਭੁੱਲ ਜਾਂਦੇ। ਮਾਸੀ ਉਹਨੇ ਮੰਮੀ ਉਹਨੇ ਕਹਿ ਦਿੰਦੇ ਵੀ ਬਾਪੂ ਜੀ ਆਹ ਚੀਜ਼ ਰਹਿ ਗਈ, ਆਹ ਚੀਜ਼ ਰਹਿ ਗਈ। ਤੇ ਮੇਰੇ ਚਾਚਾ ਜੀ ਕਹਿੰਦੇ ਨਾ ਕਿ ਤੁਸੀਂ ਐਂ ਕਰਿਆ ਕਰੋ, ਪਰਚੀ ਬਣਾ ਕੇ ਦਿਆ ਕਰੋ ਇਹਨਾਂ ਨੂੰ ਕਿ ਵੀ ਫੇਰ ਭੁੱਲਦੇ ਨਹੀਂ ਹੈਗੇ ਚੀਜ਼। ਤੇ ਅਸੀਂ ਪਰਚੀ ਬਣਾ ਕੇ ਦੇਤੀ ਤੇ ਚੀਜ਼ਾਂ ਭਾਈ ਜਦੋਂ ਸੌਦਾ ਆਇਆ ਫੇਰ ਘੱਟ। ਮਾਸੀ ਕਹਿੰਦੀ ਬਾਪੂ ਜੀ ਆਹ ਚੀਜ਼ਾਂ ਫੇਰ ਘੱਟ ਆਂਗਾ ਕਿ ਪਰਚੀ ਓਏ, ਉਹ ਕਹਿੰਦਾ ਪਰਚੀ ਤਾਂ ਮੈਂ ਕੱਢਣੀ ਭੁੱਲ ਗਿਆ। ਅਸੀਂ ਅੱਗੇ ਹੁਣ ਕੀ ਲਾਏ ਉਹਨੇ, ਕਹਿੰਦਾ ਮੈਂ ਤਾਂ ਪਰਚੀ ਕੱਢਣੀ ਭੁੱਲ ਗਿਆ। ਇਹੋ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਕਦੇ ਕਦੇ, ਅਸੀਂ ਬਹੁਤ ਹੱਸਦੇ ਹੁੰਦੇ ਹਾਂ ਗੱਲਾਂ ਯਾਦ ਕਰਕੇ। ਲਓ ਜੀ, ਇਹਨੂੰ ਆਪਾਂ ਢੱਕ ਦਿਆਂਗੇ। ਲਓ ਜੀ, ਸਬਜ਼ੀ ਆਪਣੀ ਅੱਧ ਰਿੱਝੀ ਹੋ ਗਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਿਰਚ ਤੇ ਹਲਦੀ। ਮਿਰਚਾਂ ਅਸੀਂ ਬਹੁਤ ਘੱਟ ਖਾਂਦੇ ਹੈਗੇ, ਬਹੁਤ ਘੱਟ ਹੁੰਦੀਆਂ ਨੇ ਮਿਰਚਾਂ ਸਾਡੇ ਸਬਜ਼ੀ 'ਚ। ਲੂਣ ਦਾ ਵਾਧਾ ਘਾਟਾ ਬਾਅਦ 'ਚ ਦੇਖਾਂਗੇ ਜਦੋਂ ਸਬਜ਼ੀ ਬਣ ਗਈ, ਕਿਉਂਕਿ ਜੇ ਮੈਂ ਹੁਣ ਪਾਤਾ, ਪਹਿਲਾਂ ਲੂਣ ਪਾਇਆ ਹੋਇਆ ਇਹਦੇ ਵਿੱਚ, ਕਈ ਵਾਰ ਨਾ ਜ਼ਿਆਦਾ ਹੋ ਜਾਂਦਾ ਗਾ। ਪਾਣੀ ਦੇਖੋ ਕਿੰਨਾ ਛੱਡਿਆ, ਬਿਲਕੁਲ ਵੀ ਪਾਣੀ ਨਹੀਂ ਪਾਇਆ ਹੈਗਾ। ਤੋਰੀਆਂ ਨੇ ਕਿੰਨਾ ਪਾਣੀ ਛੱਡਤਾ। ਜੇ ਵਧੀਆ ਤੋਰੀਆਂ ਨੇ, ਮੰਨ ਲਓ ਤੁਰਤ ਦੀਆਂ ਨੇ, ਤੋੜੀਆਂ ਹੋਈਆਂ ਤਾਜ਼ੀਆਂ ਨੇ, ਤਾਂ ਬਹੁਤ ਜ਼ਿਆਦਾ ਪਾਣੀ ਛੱਡਦੀਆਂ ਨੇ। ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਤਿਆਰ ਤੇ ਉੱਧਰ ਆਟਾ ਵੀ ਮੈਂ ਗੁੰਨ ਲਿਆ। ਪਾਣੀ ਇਹਦੇ ਵਿੱਚ ਇੰਨਾ ਕੁ, ਸਬਜ਼ੀ ਬਿਲਕੁਲ ਘੁਲ ਚੁੱਕੀ ਹੈਗੀ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਦੁੱਧ ਤੇ ਸੇਕ ਬਿਲਕੁਲ ਥੋੜ੍ਹਾ ਜਿਹਾ ਲਵਾਵਾਂਗੇ, ਕਿਉਂਕਿ ਦੁੱਧ ਨੂੰ ਉਬਾਲਾ ਦਿੱਤਾ ਹੋਇਆ ਸੁਬਾਹ, ਕੱਚਾ ਦੁੱਧ ਨਹੀਂ ਹੈਗਾ। ਪਤਾ ਨਹੀਂ ਕਿਉਂ ਸਾਡੇ ਨਾ ਹੋ ਜਾਂਦਾ, ਪਾਟ ਜਾਂਦਾ ਸਬਜ਼ੀ 'ਚ ਪਾਏ ਤੇ ਦੁੱਧ, ਪਤਾ ਹੁੰਦਾ ਇਹ ਵੀ ਪਾਣੀ ਦੂਜਾ ਗਾ, ਲੱਸੀ ਵਾਲਾ ਹੁੰਦਾ, ਤਾਂ ਕਰਕੇ ਦੁੱਧ ਪਾਟ ਜਾਂਦਾ ਗਾ। ਆਪੇ ਪਈ ਪਈ ਸੈੱਟ ਹੋ ਜੂਗੀ। ਆਪਾਂ ਢੱਕ ਕੇ ਰੱਖ ਦਿਆਂਗੇ ਹੁਣ ਇਹਨੂੰ ਬਣਾ ਕੇ ਬੰਦ ਕਰਕੇ। ਪਏ ਪਏ ਸਬਜ਼ੀ ਨੇ ਬਿਲਕੁਲ ਸੈੱਟ ਹੋ ਜਾਣਾ। ਲਓ ਜੀ, ਸਬਜ਼ੀ ਸਾਡੀ ਖਾਣ ਵਾਸਤੇ ਬਿਲਕੁਲ ਤਿਆਰ ਹੈ।
ਗੈਸ ਨੂੰ ਕਰ ਦਾਂਗੇ ਬੰਦ, ਥੋੜ੍ਹਾ ਜਿਹਾ ਸੇਕ ਲਵਾ ਕੇ ਗੈਸ ਨੂੰ ਕਰ ਦਿਆਂਗੇ ਬੰਦ। ਆਟਾ ਮੈਂ ਗੁੰਨ ਲਿਆ, ਸਬਜ਼ੀ ਬਣੀ ਪਈ ਹੈ, ਦੁੱਧ ਗਰਮ ਕਰਨਾ ਰੱਖਤਾ ਤੇ ਪਰਵੀਰ ਗਿਆ ਹੋਇਆ ਖੇਡਣ ਤੇ ਸਾਡੇ ਦੂਜੇ ਬੱਚੇ ਹੁਣ ਖੇਡਣ ਲੱਗਦੇ ਪੀਕੋ। ਦੇਖਿਓ ਲੈ, ਸਾਢੇ ਛੇ ਪੌਣੇ ਸੱਤ ਹੋ ਗਿਆ ਤੇ ਮੈਂ ਛੇਤੀ ਛੇਤੀ ਬਣਾ ਦਿਆਂ ਫੁਲਕੇ, ਰੋਟੀਆਂ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰ ਦਿਆਂਗੇ। ਜੇ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਸਬਸ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਹੜੇ ਚੈਨਲ ਤੇ ਨਵੇਂ ਆ ਜੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਇੰਨੇ ਨਾਲ ਵਧੀਆ ਲੱਗਦਾਗਾ। ਚਲੋ ਜੀ, ਸਵੇਰੇ ਮਿਲਦੇ ਆ ਕਿਸੇ ਹੋਰ ਵਧੀਆ ਜੀ ਵੀਡੀਓ ਦੇ ਨਾਲ, ਇੱਕ ਚੰਗੇ ਜਿਹੇ ਵਲੌਗ ਦੇ ਨਾਲ, ਇੱਕ ਵਧੀਆ ਸੋਚ ਦੇ ਨਾਲ, ਚੰਗੀਆਂ ਚੰਗੀਆਂ ਗੱਲਾਂ ਦੇ ਨਾਲ। ਤੇ ਤਦ ਤੱਕ ਦੇ ਲਈ ਰੱਬ ਰਾਖਾ, ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਬਾਏ।